ਤੁਸੀਂ ਜਾਂਦੇ ਹੋ, ਕਿਸੇ ਦੇ ਕੰਨ ਨੂੰ ਫੋਨ ਲਾ ਦਿੰਦੇ ਹੋ?
ਕਿ ਕੰਨ ਨੂੰ ਫੋਨ ਇੱਕ ਵੀ ਮੇਰਾ ਸਾਬਤ ਕਰ ਦੇਣ ਤੇ ਮੈਂ ਉਦਣ ਹੀ ਜਿਹੜਾ ਚੋਣ ਪ੍ਰਚਾਰ ਕਰਨਾ ਹਟ ਜੂੰਗੀ। ਹੁਣ Raja Warring ਜੀ ਨੂੰ ਪੁੱਛਿਆ ਜਾਵੇ, ਇੱਕ ਵਪਾਰੀ ਸੀਗਾ, ਇਹਨਾਂ ਤੋਂ ਇੰਨਾ ਤੰਗ ਹੋ ਕੇ ਉਹਨੇ ਸੁਸਾਈਡ ਨੋਟ ਉੱਤੇ ਇਹਨਾਂ ਦਾ ਨਾਮ ਲਿਖਿਆ ਸੀਗਾ।
ਗੈਂਗਸਟਰਾਂ ਨੂੰ ਟਿਕਟਾਂ ਦੇ ਰਿਹਾ ਅਕਾਲੀ ਦਲ।
ਪਹਿਲਾਂ ਮੇਰੇ ਤੇ ਬਿਆਨਬਾਜ਼ੀਆਂ ਕਰਤੀਆਂ, ਹੁਣ ਆਪਣਾ ਜਿਹੜਾ ਐਸੀ ਭਾਈਚਾਰਾ ਆ,
ਸਰਦਾਰ Buta singh ਤੇ ਉਹਨਾਂ ਨੇ ਟਿੱਪਣੀ ਕੀਤੀ ਜਿਹੜੀ।
ਬਿਲਕੁਲ ਬਿਲਕੁਲ ਉਹਨਾਂ ਤੇ ਟਿੱਪਣੀ ਕੀਤੀ ਆ, ਮਤਲਬ ਕਿ ਸੋਚ ਵਿਚਾਰਨ ਤੁਹਾਡੀ ਸੋਚ ਗਈ ਕਿੱਥੇ ਆ? ਕੱਲ ਵੀ ਅਸੀਂ ਚੋਣ ਪ੍ਰਚਾਰ ਜਿੱਥੇ ਕਰ ਰਹੇ, ਉਹ Raja Warring ਦਾ ਪੁਤਲਾ ਫੂਕ ਰਹੇ ਸੀ, ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਕ੍ਰੋਧ ਆ।
ਕਰਨ ਬੁਰਜ ਉਹਨਾਂ ਦੀ ਮੈਂ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਪੁੱਛ ਤਾਂ ਲਓ ਧਰਮੀ ਫੌਜੀ ਕਿੱਥੇ ਨੇ, ਕਹਿੰਦੇ ਉਹ ਨਹੀਂ ਦਿਖ ਰਹੇ ਕਿਤੇ।
ਮੈਨੂੰ ਤੇ ਕਰਨ ਬੁਰਜ ਜੀ ਦੇ ਹਾਸਾ ਆਉਂਦਾ। ਕਰਨ ਬੁਰਜ ਕਲੀਅਰ ਕਰੇ ਕਿ ਉਹਦੇ ਫਾਦਰ ਸਾਹਿਬ ਕੀ ਸੀਗੇ ਤੇ ਕੀ ਕਰਦੇ ਰਹੇ ਆ, ਤੇ ਸਾਰੀ ਦੁਨੀਆ ਨੂੰ ਪਤਾ ਹੈ। ਉੱਥੇ ਪਿੰਡ 'ਚ ਜਿਹਦੇ ਕੋਲ ਮਰਜ਼ੀ ਪੁੱਛ ਲਓ, ਸਾਰੇ ਕਹਿੰਦੇ ਸਾਡੇ ਖੂਨ ਪਸੀਨੇ ਦੀ ਕਮਾਈ ਇਹਨਾਂ ਦੇ ਫਾਰਮਾਂ ਤੇ ਲੱਗੀ ਹੋਈ ਹੈ ਸਾਰੀ।
ਉਹ ਕਹਿੰਦੇ Amritpal bath ਸੀ ਜਿਹੜੇ, ਜਿਹੜੀ ਕਾਲ ਰਿਕਾਰਡਿੰਗ ਕਹਿੰਦੇ ਨਿਕਲੀ ਸੀ, ਨਸ਼ਾ ਕਹਿੰਦੇ ਇੱਥੇ Amritpal bath ਦਾ ਚੱਲਦਾ, ਉਹ ਇਸੇ ਤਰੀਕੇ ਨਾਲ ਕਹਿੰਦੇ ਨੇ।
ਵੇਖੋ ਜੀ
ਹਰਮੀਤ ਸੰਧੂ ਨੂੰ ਕਿਵੇਂ ਦੇਖਦੇ ਹੋ? ਤਿੰਨ ਵਾਰ ਦੇ ਐਮ ਐਲ ਏ ਨੇ।
ਜੀ ਪਹਿਲੋਂ ਜੇ ਤਿੰਨ ਵਾਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਨਾ, ਤਿੰਨ ਵਾਰ ਹਰਾਇਆ ਵੀ ਆ, ਤੇ ਫੇਰ ਹੀ ਉਹ ਜਿਹੜਾ ਆਮ ਆਦਮੀ 'ਚ ਗਏ ਆ।
Amritpal singh ਤੁਹਾਡੇ ਪਰਿਵਾਰ ਵੱਲੋਂ ਸਾਥ ਦਿੱਤਾ ਗਿਆ ਉਹਨਾਂ ਦਾ, ਇਸ ਵਾਰ ਉਹਨਾਂ ਨੇ ਮਨਦੀਪ ਸਿੰਘ ਹੁਣੀ ਨੇ ਜਿਹੜੇ ਸਪੋਰਟ ਉਹਨਾਂ ਨੂੰ ਕਰ ਰਹੇ ਨੇ।
ਅਪੀਲ ਕੀਤੀ ਸੀਗੀ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਇੱਕ ਧਰਮੀ ਫੌਜੀ ਪਰਿਵਾਰ ਦਾ ਸਾਥ ਦਿਓ, ਪਰ ਉਹਨਾਂ ਨੇ ਢਾਈ ਮਹੀਨੇ ਬਾਅਦ ਆਪਣਾ ਕੈਂਡੀਡੇਟ ਖੜਾ ਕਰਤਾ।
ਸਵਾਲ ਇਹ ਵੀ ਉੱਠੇ ਵੀ Shiromani Akali Dal ਨੂੰ ਪਹਿਲਾਂ ਧਰਮੀ ਫੌਜੀ ਪਰਿਵਾਰ ਕਿਉਂ ਨਾ ਦਿਖੀ?
ਸੋਚ ਸਮਝ ਕੇ ਬੋਲੋ, ਤੁਸੀਂ ਬੋਲ ਕੀ ਰਹੇ ਹੋ? ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਨਹੀਂ ਇੱਜ਼ਤ ਕਰ ਪਾ ਰਹੇ।
ਪਰਚਾ ਵੀ ਤੁਹਾਡੇ ਤੇ ਹੋਇਆ,
ਉਹਨਾਂ ਨੇ ਇਹ ਪਰਚਾ ਦਿੱਤਾ ਜਾਣ ਬੁੱਝ ਕੇ
ਕਾਹਦਾ ਪਰਚਾ ਹੋਇਆ? ਡਰ ਤਾਂ ਨਹੀਂ ਕੋਈ? ਚਰਚਾਵਾਂ ਤਾਂ ਇਹ ਵੀ ਛਿੜ ਗਈਆਂ, ਕਹਿੰਦੇ ਅਗਲੀ ਵਾਰ ਤੁਸੀਂ ਚੋਣ ਲੜੋਗੇ ਸਤਾਈ ਦੇ ਵਿੱਚ।
ਮੈਨੂੰ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. Tarn taran ਜ਼ਿਮਨੀ ਚੋਣ ਅਖਾੜਾ ਭਖਿਆ ਹੋਇਆ ਹੈ, ਹਰੇਕ ਪਾਰਟੀ ਜ਼ੋਰ ਲਾ ਰਹੀ ਹੈ, ਲੋਕਾਂ ਦੇ ਵਿੱਚ ਜਾ ਰਹੀ ਹੈ ਤੇ ਸਾਡੇ ਨਾਲ ਨੇ ਅਕਾਲੀ ਦਲ ਤੋਂ Kanchan preet Kaur randhawa ਜੀ। ਰੰਧਾਵਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੇਰਾ ਸਵਾਲ, ਕੈਨੇਡਾ ਤੋਂ ਆ ਕੇ ਇੱਥੇ ਚੋਣ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਹਾਂਜੀ
ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕ ਕੀ ਕਹਿ ਰਹੇ ਨੇ, ਕੀ ਮਾਹੌਲ ਹੈ?
ਜੀ, ਲੋਕ ਵੀ ਆਪਣੇ ਨੇ, ਪੰਜਾਬ ਵੀ ਆਪਣਾ ਹੈ ਤੇ ਘਰ ਵੀ ਆਪਣਾ ਹੈ।
ਹੂੰ
ਘਰ ਚ ਆਣ ਕੇ ਤੁਹਾਨੂੰ ਪਤਾ ਕਿਹਨੂੰ ਨਹੀਂ ਖੁਸ਼ੀ ਹੁੰਦੀ, ਤੇ ਇੱਥੇ ਆਣ ਕੇ ਬਹੁਤ ਖੁਸ਼ੀ ਆ।
ਹੂੰ
ਤੇ ਜਦੋਂ ਲੋਕਾਂ ਵਿੱਚ ਜਾ ਰਹੇ ਆ ਤੇ ਉਹ ਸਭ ਬਹੁਤ ਖੁਸ਼ ਨੇ ਕਿ ਇੱਕ ਮਹਿਲਾ ਕੈਂਡੀਡੇਟ ਇਸ ਵਾਰ ਜਿਹੜੇ ਆ ਉਹ ਮੈਦਾਨ ਵਿੱਚ ਆਏ ਨੇ ਤੇ ਸਾਰਿਆਂ ਨੂੰ ਟੱਕਰ ਵੀ ਦੇ ਰਹੇ ਨੇ, ਤਾਂ ਇਸ ਚੀਜ਼ ਦੀ ਬੜੀ ਖੁਸ਼ੀ ਆ। ਤੇ ਸਾਰੇ ਬਹੁਤ ਉਤਸ਼ਾਹ ਨਾਲ ਜਿਹੜੇ ਆ ਜਦੋਂ ਅਸੀਂ ਜਾਂਦੇ ਆ, ਇਕੱਠ ਹੁੰਦੇ ਆ, ਚਾਹੇ ਡੋਰ ਟੂ ਡੋਰ ਹੁੰਦੇ ਆ, ਸਾਰੇ ਬੜੇ ਉਤਸ਼ਾਹ ਉਤਸ਼ਾਹ ਨਾਲ ਮਿਲਦੇ ਨੇ।
ਚਰਚਾਵਾਂ ਤਾਂ ਇਹ ਵੀ ਛਿੜ ਗਈਆਂ, ਕਹਿੰਦੇ ਅਗਲੀ ਵਾਰ ਤੁਸੀਂ ਚੋਣ ਲੜੋਗੇ ਸਤਾਈ ਦੇ ਵਿੱਚ।
ਮੈਨੂੰ ਨਹੀਂ ਜੀ, ਮਤਲਬ ਕਿ ਮੈਂ ਹਮੇਸ਼ਾ ਤੋਂ ਅਸੀਂ ਇਹ ਸੋਚਦੇ ਹਾਂ ਕਿ ਜਿਹੜਾ ਆਪਾਂ ਕੰਮ ਛੋਇਆ ਹੋਇਆ ਪਹਿਲਾਂ ਉਹ ਖਤਮ ਕਰ ਲਈਏ, ਅੱਗੇ ਦੀ ਬਾਅਦ ਚ ਸੋਚਾਂਗੇ।
ਹਾਂਜੀ।
ਤੇ ਪਹਿਲਾਂ ਜਿਹੜਾ ਆ ਅਸੀਂ ਇਸ ਜਿਮਣੀ ਚੋਣ ਵੱਲ ਧਿਆਨ ਦੇ ਰਹੇ ਹਾਂ।
ਹੂੰ
ਮੈਂ ਆਪਣੇ ਮਾਤਾ ਜੀ ਦਾ ਸਾਥ ਦੇਣ ਆਈ ਹਾਂ ਤੇ ਉਹ ਦੇ ਰਹੀ ਹਾਂ ਜੀ।
ਹੂੰ ਹਾਂਜੀ। ਹੂੰ ਹੂੰ ਜਿਵੇਂ ਤੁਸੀਂ ਕਿਹਾ ਲੋਕਾਂ ਦੇ ਵਿੱਚ ਜਾ ਰਹੇ ਹੋ, ਉੱਥੋਂ ਆਏ ਤੁਸੀਂ ਇੱਥੇ, ਪਰਚਾ ਵੀ ਤੁਹਾਡੇ 'ਤੇ ਹੋਇਆ, ਕਾਹਦਾ ਪਰਚਾ ਹੋਇਆ?
ਅ ਵੇਖੋ ਜੀ, ਪਰਚਾ ਤੇ ਤੁਸੀਂ ਮੰਨ ਲਓ ਕਿ ਇਹਨਾਂ ਨੇ ਐਵੇਂ ਹੀ ਕਰਾਇਆ, ਜਾਣ ਬੁੱਝ ਕੇ ਦਬਾਉਣ ਲਈ ਕਰਵਾਇਆ ਪਰਚਾ।
ਹੂੰ
ਪਰਚਾ ਜਿਹੜਾ ਸੋਸ਼ਲ ਮੀਡੀਆ ਦਾ ਕੋਈ ਕਿ ਇਹਨੇ ਕੋਈ ਵੀਡੀਓ ਸ਼ੇਅਰ ਕੀਤੀ ਹੈ, ਮੈਨੂੰ ਤੇ ਉਸ ਵੀਡੀਓ ਦਾ ਪਤਾ ਵੀ ਨਹੀਂ ਸੀਗਾ, ਕੁਛ ਨਹੀਂ ਤਾਂ ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਸੀਗੀ।
ਹਾਂਜੀ। ਹੂੰ ਹਾਂਜੀ।
ਮੈਨੂੰ ਤਾਂ ਉੱਥੇ ਕਾਲ ਆਈ ਆ ਕਿ ਇੱਦਾਂ ਇੱਦਾਂ ਕਰਕੇ ਪਰਚਾ ਹੋਇਆ ਆ, ਤੇ ਉਨੀ ਦੇਰ ਨੂੰ ਬਾਦਲ ਸਾਹਿਬ ਆ ਗਏ ਆ ਧਰਨੇ ਤੇ, ਕਿਉਂਕਿ ਸਾਡੇ ਨਾਲ ਹੋਰ ਜਿਹੜੇ ਪੰਚ ਸਰਪੰਚ ਸੀਗੇ ਉਹਨਾਂ ਦੇ ਉੱਤੇ ਵੀ ਉਹਨਾਂ ਨੇ ਇਹ ਪਰਚਾ ਦਿੱਤਾ ਜਾਣ ਬੁੱਝ ਕੇ ਕਿ ਇਹ ਚੋਣ ਪ੍ਰਚਾਰ ਵਿੱਚ ਅੱਗੇ ਲੱਗ ਕੇ ਸਾਰਾ ਕੁਝ ਨਿਭਾ ਰਹੇ ਨੇ ਤੇ ਇਹਨਾਂ ਨੂੰ ਜਿਹੜਾ ਦਬਾਇਆ ਜਾਵੇ।
ਹੂੰ
ਪਰ ਤੁਹਾਨੂੰ ਪਤਾ ਆ ਸਾਡਾ ਆਜ਼ਾਦ ਗਰੁੱਪ ਜਿਹੜਾ ਖੜਾ ਹੀ ਜਿਹੜਾ ਧੱਕੇਸ਼ਾਹੀ ਵਿਰੁੱਧ ਹੋਇਆ ਸੀਗਾ, ਤੇ ਅਸੀਂ ਧੱਕੇਸ਼ਾਹੀ ਕਿੱਦਾਂ ਸਹਿ ਕਰ ਸਕਦੇ ਹਾਂ?
ਹੂੰ
ਤਾਂ ਅਸੀਂ ਜਿਹੜਾ ਡਟੇ ਪਏ ਆ ਮੈਦਾਨ 'ਚ ਤੇ ਇੱਦਾਂ ਡਟੇ ਰਵਾਂਗੇ।
ਡਰ ਤਾਂ ਨਹੀਂ ਕੋਈ?
ਨਹੀਂ ਜੀ, ਬਿਲਕੁਲ ਨਹੀਂ। ਡਰ ਡੁਰ ਜਿਹੜਾ ਆ ਆਪਾਂ ਪਿੱਛੇ ਛੱਡ ਕੇ ਆਏ ਆ, ਉਹ ਪਿੱਛੇ ਛੱਡਤਾ ਆ ਡਰ।
ਹੂੰ ਹੂੰ
ਡਰ ਕਾਹਦਾ ਹੋਣਾ ਆ? ਧਰਮੀ ਫੌਜੀ ਦੀ ਮੈਂ ਧੀ ਆ, ਤੁਹਾਨੂੰ ਪਤਾ ਉਹ ਨਹੀਂ ਸੀਗੇ ਡਰੇ, ਉਹਨਾਂ ਨੇ ਹਥਿਆਰ ਚੁੱਕ ਕੇ ਆਪਣੇ ਚੱਲ ਪਏ ਸੀਗੇ ਉਹ ਉਦੋਂ, ਤੇ ਧੀ ਤਾਂ ਮੈਂ ਉਹਨਾਂ ਦੀ ਆ, ਤੇ ਡਰ ਤਾਂ ਅਸੀਂ ਸ਼ੁਰੂ ਤੋਂ ਹੀ ਨਹੀਂ ਰੱਖਿਆ ਆਪਣੇ ਮਨ 'ਚ, ਨਾ ਸਾਡੇ ਪੇਰੈਂਟਸ ਨੇ ਸਾਨੂੰ ਡਰਨਾ ਸਿਖਾਇਆ ਆ।
ਹਾਂਜੀ। ਹੂੰ ਹਾਂਜੀ। ਹੂੰ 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 ਤੁਸੀਂ ਕਿਹਾ ਧਰਮੀ ਫੌਜੀ ਦੇ ਧੀ ਹੋ ਤੁਸੀਂ, ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦਿੱਤੀ ਗਈ ਇਸ ਵਾਰ। ਸਵਾਲ ਇਹ ਵੀ ਉੱਠੇ ਵੀ Shiromani Akali Dal ਨੂੰ ਪਹਿਲਾਂ ਧਰਮੀ ਫੌਜੀ ਪਰਿਵਾਰ ਕਿਉਂ ਨਾ ਦਿਖੀ?
ਵੇਖੋ ਜੀ, ਆਪਾਂ ਜਿਹੜੇ ਇੱਕ ਦੋ ਤੁਸੀਂ ਲਾ ਲਓ ਬੰਦੇ ਹੁੰਦੇ ਆ ਨਾ, ਉਹਨਾਂ ਨੇ ਕਮੈਂਟ ਛੱਡੀ ਜਾਣੇ ਹੁੰਦੇ ਆ।
ਹਾਂਜੀ
ਜ਼ਿਆਦਾ ਤੁਸੀਂ ਕਮੈਂਟਸ ਦੀ ਗੱਲ ਕਰ ਰਹੇ ਹੋ ਉਹਨਾਂ 'ਚ ਹਾਂ ਕਹਿ ਰਹੀ ਆ।
ਜੀ, ਆਪੋਜੀਸ਼ਨ ਵੀ ਤੁਹਾਡੀ ਕਹਿ ਰਹੀ ਹੈ।
ਇਹ ਕਿਉਂ ਕਹਿ ਰਹੇ ਆ? ਕਿਉਂਕਿ ਮਤਲਬ ਕਿ ਇਹਨਾਂ ਕੋਲ ਕੋਈ ਗੱਲ ਹੀ ਨਹੀਂ ਹੈਗੀ। ਜੇ ਇੱਕ ਧਰਮੀ ਫੌਜੀ ਨੂੰ ਦੇ ਦਿੱਤੀ ਆ ਟਿਕਟ ਤੇ ਤੁਸੀਂ ਆਦਰ ਕਰੋ, ਤੁਹਾਨੂੰ ਖੁਸ਼ ਹੋਣਾ ਚਾਹੀਦਾ ਕਿ ਚਲੋ ਕਿਸੇ ਨੇ ਤਾਂ ਬਾਂਹ ਫੜੀ।
ਹੂੰ ਹਾਂਜੀ। ਹੂੰ ਹੂੰ
ਜੇ ਤੁਹਾਡੀਆਂ ਸਰਕਾਰਾਂ ਨੇ ਤੁਹਾਡੇ ਨਹੀਂ ਫੜੀ ਸਾਡੀ ਬਾਂਹ, ਤੇ ਜੇ Shiromani Akali Dal ਨੇ ਫੜੀ ਆ, ਤੇ ਮਤਲਬ ਕਿ ਇੰਨੇ ਸਵਾਲ ਕਿਉਂ ਉੱਠਦੇ ਆ?
ਹਾਂਜੀ। ਹੂੰ
ਪਹਿਲਾਂ ਵੀ ਜਦੋਂ ਮੇਰੇ ਫਾਦਰ ਸਾਹਿਬ ਆਏ ਸੀਗੇ ਉਦੋਂ, ਤੇ ਉਦੋਂ ਸਾਰੇ ਧਰਮੀ ਫੌਜੀਆਂ ਨੂੰ ਨਾਂ ਜਿਹੜਾ ਆ ਨਾ ਧਰਮੀ ਫੌਜੀ ਹੋਣ ਦਾ ਮਾਣ ਸਤਿਕਾਰ ਜਿਹੜਾ ਆ ਉਹ ਸ਼੍ਰੋਮਣੀ ਕਮੇਟੀ ਨੇ ਦਿੱਤਾ ਸੀਗਾ।
ਹਾਂਜੀ।
ਤੇ ਹੁਣ ਵੀ ਜਿਹੜਾ ਮਾਣ ਸਤਿਕਾਰ ਆ Shiromani Akali Dal ਦੇ ਰਹੀ ਆ, ਤੇ ਪਤਾ ਨਹੀਂ ਕਿਉਂ ਬਾਰ-ਬਾਰ ਇਹ ਸਵਾਲ ਉੱਠ ਰਹੇ ਆ ਕਿ ਹੁਣ ਹੀ ਕਿਉਂ ਯਾਦ ਆਵੇ। ਉਦੋਂ ਵੀ ਉਹਨਾਂ ਨੇ ਹੀ ਬਾਂਹ ਫੜੀ ਸੀਗੀ, ਹੋਰ ਕਿਸੇ ਨੇ ਨਹੀਂ ਸੀ ਫੜੀ।
ਤੁਸੀਂ ਕਿਹਾ ਧਰਮੀ ਫੌਜੀਆਂ ਦੀ ਬਾਂਹ ਜਿਹੜੀ ਅਕਾਲੀ ਦਲ ਨੇ ਫੜੀ, Amrinder Singh Raja Warring congress ਪ੍ਰਧਾਨ ਨੇ, ਉਹ ਤੁਹਾਡੇ ਪਰਿਵਾਰ ਨੂੰ ਕਹੀ ਜਾਂਦੇ ਨੇ, ਉਹ ਕਹਿੰਦੇ ਗੈਂਗਸਟਰਾਂ ਨੂੰ ਟਿਕਟਾਂ ਦੇ ਰਿਹਾ ਅਕਾਲੀ ਦਲ।
ਵੇਖੋ ਜੀ, ਪਹਿਲੀ ਗੱਲ ਤਾਂ ਇਹ ਮੈਨੂੰ ਲੱਗਦਾ Raja Warring ਜੀ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲਣਾ ਆ।
ਹੂੰ
ਉਹ ਧੜਾ ਧੜ ਬਿਆਨਬਾਜ਼ੀਆਂ ਦੇਈ ਜਾ ਰਹੇ ਆ, ਪਰ ਉਹ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਆਪਣਾ ਤੁਸੀਂ ਖਾਲਿਸਤਾਨ ਬਣਾਉਣਾ ਕਿ ਹਿੰਦੁਸਤਾਨ ਬਣਾਉਣਾ, ਕਿੰਨਾ ਭੜਕਾਊ ਬਿਆਨ ਜਿਹੜਾ ਉਹ ਦਿੱਤਾ ਆ ਕਿ ਲੋਕ ਆਪਸ ਵਿੱਚ ਜਿਹੜੇ ਉਹ ਪਾੜ ਜਾਣ, ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ।
ਪਰ ਲੋਕਾਂ ਨੂੰ ਪਤਾ ਲੱਗ ਚੁੱਕਿਆ ਵਾ, ਜੇ ਚੁਰਾਸੀ ਵਿੱਚ ਨਹੀਂ ਲੋਕ ਇੱਥੋਂ ਟਸ ਤੋਂ ਮਸ ਹੋਏ, ਦਿੱਲੀ 'ਚ ਜੋ ਮਰਜ਼ੀ ਹੋਇਆ, ਪਰ ਪੰਜਾਬ ਦੇ ਹਾਲਾਤ ਜੇ ਨਹੀਂ ਨਾ ਖਰਾਬ ਹੋਏ ਤਾਂ ਉਹ ਜਿਹੜਾ ਆਪਣਾ ਭਾਈਚਾਰਾ ਇਕੱਠਾ ਸੀਗਾ, ਅਸੀਂ ਇਕੱਠੇ ਸੀ, ਕਾਇਮ ਸੀਗੇ, ਤੇ ਤਦ ਕਰਕੇ ਹੀ ਨਹੀਂ ਹੋਏ। ਤੇ ਇਹੋ ਜਿਹੇ ਬਿਆਨਬਾਜ਼ੀਆਂ ਕਰਨੋਂ ਹਟ ਜਾਣ। ਜੇ ਗੈਂਗਸਟਰ ਕਹਿ ਰਹੇ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿ ਰਹੇ ਆ, ਤੇ ਤੁਸੀਂ ਆਪੇ ਸੋਚ ਲਾ ਲਓ ਕਿ ਉਹਨਾਂ ਦੀ ਸੋਚ ਕਿੱਥੋਂ ਤੱਕ ਹੋਊਗੀ।
ਤੁਹਾਡੇ ਬਾਰੇ ਵੀ ਉਹ ਕਹੀ ਜਾਂਦੇ ਨੇ, ਉਹ ਕਹਿੰਦੇ ਤੁਸੀਂ ਜਾਂਦੇ ਹੋ ਕਿਸੇ ਦੇ ਕੰਨ ਨੂੰ ਫੋਨ ਲਾ ਦਿੰਦੇ ਹੋ।
ਵੇਖੋ ਜੀ, ਕੰਨ ਮੈਂ ਉਹੀ ਹੁਣੇ ਇੱਕ ਇੰਟਰਵਿਊ ਹੋਈ ਆ, ਮੈਂ ਉਹ 'ਚ ਦੱਸ ਕੇ ਹਟੀ ਆ, ਮਤਲਬ ਕਿ ਕੰਨ ਨੂੰ ਫੋਨ ਇੱਕ ਵੀ ਮੇਰਾ ਸਾਬਤ ਕਰ ਦੇਣ ਤੇ ਮੈਂ ਉਦਣ ਹੀ ਜਿਹੜਾ ਚੋਣ ਪ੍ਰਚਾਰ ਕਰਨਾ ਹਟ ਜੂੰਗੀ, ਮੈਂ ਇਤੋਂ ਬਾਹਰ ਚਲ ਜੂੰਗੀ। ਇੱਕ ਵੀ ਸਾਬਤ ਕਰ ਦੇਣ ਕਿ ਇਹਨੇ ਕੰਨ ਨੂੰ ਫੋਨ ਲਾਇਆ ਵਾ। ਮਤਲਬ ਕਿ ਜੋ ਆਉਂਦਾ ਬੋਲੀ ਤੁਰੀ ਜਾਂਦੇ, ਬੋਲੀ ਤੁਰੀ ਜਾਂਦੇ, ਸੋਚ ਸਮਝ ਕੇ ਬੋਲੋ, ਤੁਸੀਂ ਬੋਲ ਕੀ ਰਹੇ ਹੋ? ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਨਹੀਂ ਇੱਜ਼ਤ ਕਰ ਪਾ ਰਹੇ। ਜੇ ਆਮ ਸਰਕਾਰ ਹੈ ਉਹਨੇ ਮੇਰੇ ਤੇ ਪਰਚਾ ਕਰਾਤਾ, ਜੇ ਆ congress ਸਰਕਾਰ ਆ ਤਾਂ ਇਹ ਇਦਾਂ ਦੀ ਬਿਆਨਬਾਜ਼ੀ ਕਰ ਰਹੀ ਆ ਧੀਆਂ ਭੈਣਾਂ ਵੱਲੋਂ। ਸੁੱਖੀ ਰੰਧਾਵੇ ਵੱਲ ਵੇਖ ਲਓ ਕਿੱਦਾਂ ਉਹਨਾਂ ਨੇ ਮੇਰੀ ਮਾਤਾ ਜੀ ਨੂੰ ਗਲਤ ਬੋਲਿਆ, ਮਤਲਬ ਕਿ ਮਰਿਆਦਾ ਹੀ ਭੁੱਲ ਚੁੱਕੇ ਆ ਸਾਰੀ।
ਜੀ।
ਇੱਕ ਲੀਡਰ ਹੁੰਦਾ ਹੈ ਜਿਹਦੇ ਪਿੱਛੇ ਬੜੀ ਜਨਤਾ ਨੇ ਜਾਣਾ ਹੁੰਦਾ, ਉਹਨੂੰ ਫੋਲੋ ਕਰਨਾ ਹੁੰਦਾ ਆ, ਤੇ ਜੇ ਲੀਡਰ ਹੀ ਗਲਤ ਬਿਆਨਬਾਜ਼ੀ ਦੇਣ ਲੱਗ ਪਏ ਤੇ ਲੋਕਾਂ ਦੇ ਮਾਈਂਡ ਵਿੱਚ ਗਲਤ ਮੈਸੇਜ ਤੇ ਜਾਣਾ ਹੀ ਜਾਣਾ, ਉਹਨਾਂ ਨੇ ਵੀ ਸੇਮ ਉਹੀ ਕੁਝ ਕਰਨਾ ਆ।
ਹੂੰ
ਤਾਂ ਇਹਨਾਂ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ।
ਕੀ ਇਹ ਲੀਡਰ ਸੋਚਦੇ ਨਹੀਂ? ਜਿਵੇਂ ਤੁਸੀਂ ਕਿਹਾ ਤੁਹਾਡੇ ਮਾਤਾ ਜੀ ਬਾਰੇ ਸੁੱਖੀ ਰੰਧਾਵਾ ਜੀ ਨੇ ਬਿਆਨ ਦਿੱਤਾ, ਕਿ ਬੋਲਣ ਤੋਂ ਪਹਿਲਾਂ ਸੋਚਦੇ ਨਹੀਂ?
ਹੂੰ ਬਿਲਕੁਲ
ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ Amrinder Singh Raja Warring ਕਸੂਤੇ ਫਸ ਗਏ ਨੇ, ਹੁਣ ਐਸਸੀ ਕਮਿਸ਼ਨ ਨੇ ਉਹਨਾਂ ਨੂੰ ਸੱਦ ਵੀ ਲਿਆ, ਉਹਨਾਂ ਦੇ ਉੱਪਰ ਐਫ I R ਵੀ ਦਰਜ ਹੋ ਗਈ।
ਬਿਲਕੁਲ, ਤੁਸੀਂ ਉਹੀ ਉਹੀ ਇਨਸੀਡੈਂਟ ਦੇਖੋ ਤੁਸੀਂ, ਹੈਂ, ਮਤਲਬ ਕਿ ਪਹਿਲਾਂ ਮੇਰੇ ਤੇ ਬਿਆਨਬਾਜ਼ੀਆਂ ਕਰਤੀਆਂ, ਹੁਣ ਆਪਣਾ ਜਿਹੜਾ ਐਸੀ ਭਾਈਚਾਰਾ ਆ ਜਿਹੜਾ ਮਤਲਬ ਕਿ ਇੰਨਾ ਹਰੇਕ ਚੀਜ਼ 'ਚ ਅੱਗੇ ਹੁੰਦਾ ਆ, ਤੇ ਉਹਨਾਂ ਤੇ ਬਿਲਕੁਲ ਬਿਲਕੁਲ ਉਹਨਾਂ ਤੇ ਟਿੱਪਣੀ ਕੀਤੀ ਆ, ਮਤਲਬ ਕਿ ਸੋਚ ਵਿਚਾਰਨ ਤੁਹਾਡੀ ਸੋਚ ਗਈ ਕਿੱਥੇ ਆ ਵੀ ਤੁਸੀਂ ਇੰਨੇ ਵੱਡੇ ਲੀਡਰ ਹੋ ਕੇ ਤੇ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕਰਦੇ, ਤੁਹਾਨੂੰ ਮਾਸਾ ਸੋਚ ਨਹੀਂ ਆਉਂਦੀ ਤੁਸੀਂ ਕੀ ਬੋਲ ਰਹੇ ਆ।
ਹੂੰ ਹੂੰ ਹਾਂਜੀ ਜੀ ਜੀ ਸਰਦਾਰ Buta singh ਤੇ ਉਹਨਾਂ ਨੇ ਟਿੱਪਣੀ ਕੀਤੀ ਜਿਹੜੀ। ਹੂੰ ਹੂੰ ਹੂੰ
ਤਾਂ ਸਾਨੂੰ ਤਾਂ ਇਹ ਹੁੰਦਾ ਆ, ਸਾਡੇ ਕਈ ਜਿਹੜੇ ਪਰਿਵਾਰ ਸਾਡੇ ਨਾਲ ਐਸੀ ਭਾਈਚਾਰਾ ਜਿਹੜਾ ਜੁੜਿਆ ਹੋਇਆ ਵਾ, ਤੇ ਸਾਨੂੰ ਤੇ ਦਿਲੋਂ ਲੱਗਾ ਕਿ ਇਹ ਇਹਨਾਂ ਨੇ ਬਹੁਤ ਗਲਤ ਬੋਲਿਆ ਆ।
ਹਾਂਜੀ
ਕੱਲ ਵੀ ਅਸੀਂ ਚੋਣ ਪ੍ਰਚਾਰ ਜਿੱਥੇ ਕਰ ਰਹੇ, Raja Warring ਦਾ ਪੁਤਲਾ ਫੂਕ ਰਹੇ ਸੀ, ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਕ੍ਰੋਧ ਆ।
ਹੂੰ ਹਾਂਜੀ ਹੂੰ
ਤਾਂ ਮਨੁੱਖ ਤਾਂ ਸਾਰੇ ਇੱਕ ਹੁੰਦੇ ਆ, ਤੇ ਇਹਨਾਂ ਨੇ ਵੱਖੋ ਵੱਖ ਉਹਨਾਂ ਨੂੰ ਨਾਮ ਦਿੱਤੇ ਹੋਏ ਆ, ਤੇ ਉਹਨਾਂ ਨੂੰ ਇਸ ਤਰ੍ਹਾਂ ਨੀਵਾਂ ਦਿਖਾਉਣਾ ਤੇ ਇਹ ਬਹੁਤ ਹੀ ਸ਼ਰਮਨਾਕ ਜਿਹੜੀ ਹੁੰਦੀ।
ਹੂੰ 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 ਜਿਵੇਂ ਤੁਸੀਂ ਉੱਥੋਂ ਆਏ ਹੋ, ਉੱਥੇ ਇਸ ਤਰੀਕੇ ਦੀ ਪੋਲੀਟਿਕਸ ਹੁੰਦੀ ਹੈ ਜਿਹੜੀ ਮੰਨ ਲਓ ਜਿਵੇਂ ਉਹਨਾਂ ਨੇ ਰੰਗ 'ਤੇ ਵੀ ਬੋਲਿਆ ਵੀ ਕਾਲੇ ਰੰਗ ਦੇ ਸੀ Buta singh, ਦਲਿਤ ਪਰਿਵਾਰ ਦੇ ਵਿੱਚੋਂ ਸੀ, ਪੱਠੇ ਵੱਢਦੇ ਸੀ, ਉਹਨਾਂ ਨੂੰ ਅਸੀਂ ਨੇ congress ਨੇ ਐਡਾ ਮਾਣ ਬਖਸ਼ਿਆ।
ਹੂੰ ਹੂੰ
ਕੀ ਉੱਥੇ ਇੱਦਾਂ ਦੀ ਪੋਲੀਟਿਕਸ ਹੁੰਦੀ ਹੈ ਕੈਨੇਡਾ ਦੇ ਵਿੱਚ?
ਬਿਲਕੁਲ ਨਹੀਂ ਜੀ ਹੁੰਦੀ,
ਜਾਤੀ ਆਧਾਰਿਤ ਹੋ ਗਈ, ਰੰਗ ਆਧਾਰਿਤ ਹੋ ਗਈ, ਨਸਲ ਆਧਾਰਿਤ ਹੋ ਗਈ।
ਨਹੀਂ ਬਿਲਕੁਲ ਨਹੀਂ ਜੀ। ਉਹ ਸਾਰੇ ਜਿਹੜੇ ਮਨੁੱਖ ਆਪਾਂ ਧਰਤੀ ਤੇ ਆਏ ਆ, ਰੱਬ ਦਾ ਰੂਪ ਹੀ ਆ ਸਾਰੇ, ਠੀਕ ਆ।
ਹੂੰ
ਕਾਲਾ ਗੋਰਾ ਰੰਗ ਇਹ ਲੋਕਾਂ ਨੇ ਬਣਾਏ ਹੋਏ ਆ।
ਹੂੰ
ਤੇ ਉੱਥੇ ਜਿਹੜਾ ਆ ਸਗੋਂ ਜਿਹੜੇ ਆਪਣੇ ਅਫਰੀਕਾ ਦੇ ਲੋਕ ਆ, ਗੋਰੇ ਜਿਹੜੇ ਆ, ਉਹਨਾਂ ਨੂੰ ਬਹੁਤ ਪਸੰਦ ਕਰਦੇ ਆ ਤੇ ਅਸੀਂ ਵੀ ਉੱਥੇ ਜਿਹੜਾ ਬਹੁਤ ਪਸੰਦ ਕਰਦੇ ਆ ਉਹਨਾਂ ਨੂੰ, ਕਿਉਂਕਿ ਮਤਲਬ ਕਿ ਰੰਗ ਤੋਂ ਕੀ ਮੈਟਰ ਕਰਨਾ, ਇਨਸਾਨ ਦੇਖੋ ਤੁਸੀਂ, ਇਨਸਾਨ ਦਾ ਕਿਰਦਾਰ ਦੇਖੋ ਤੁਸੀਂ।
ਹਾਂਜੀ। ਹੂੰ ਹੂੰ
ਤੇ ਜਾਤ ਪਾਤ ਜਿਹੜੀ ਆ ਉੱਥੇ ਨਹੀਂ ਹੈਗੀ, ਇੱਥੇ ਜਾਤ ਪਾਤ ਜਿਹੜਾ ਆ ਇਹ ਆਪ ਹੀ ਜਿਹੜੇ ਆਪਣੇ ਲੀਡਰ ਆ, ਜਿੱਦਾਂ Raja Warring ਜੀ ਨੇ ਕਰਤਾ, ਇਹ ਆਪ ਬਣਾਉਂਦੇ ਜਾਤ ਪਾਤ, ਆਪ ਲੈ ਕੇ ਆਉਂਦੇ ਆ, ਸਾਡੇ ਲੋਕਾਂ ਵਿੱਚ ਨਹੀਂ ਹੈਗੀ ਆਮ 'ਚ।
ਤੁਸੀਂ ਜਿਵੇਂ ਲੋਕਾਂ 'ਚ ਜਾਂਦੇ ਹੋ, ਉੱਥੇ ਸਾਰੇ ਤੁਹਾਨੂੰ ਮਿਲਦੇ ਨੇ, ਕਿ ਲੋਕਾਂ ਦੇ ਵਿੱਚ ਇੱਦਾਂ ਦੀ ਭਾਵਨਾ ਲੱਗਦੀ ਆ ਜਾਂ ਨਹੀਂ, ਇਹ ਲੀਡਰ ਹੀ ਪੈਦਾ ਕਰਦੇ ਨੇ ਬਿਆਨ ਦੇ ਕੇ?
ਬਿਲਕੁਲ ਜੀ, ਇਹ ਲੀਡਰ ਪੈਦਾ ਕਰਦੇ ਨੇ। ਅਸੀਂ ਤਾਂ ਸਾਡੇ ਲਈ ਸਿੱਖ ਕੌਮ ਵੀ ਉੱਦਾਂ ਦੀ, ਐਸੀ ਭਾਈਚਾਰਾ ਵੀ, ਹਿੰਦੂ ਵੀ, ਮੁਸਲਿਮ ਵੀ, ਸਿੱਖ, ਈਸਾਈ, ਸਾਰਿਆਂ ਦੇ ਘਰਾਂ 'ਚ ਆਪਾਂ ਜਾਂਦੇ ਹਾਂ, ਬਹਿੰਦੇ ਹਾਂ, ਚਾਹ ਪੀਂਦੇ ਹਾਂ। ਸਾਨੂੰ ਇਹ ਨਹੀਂ ਵੀ ਇਹਦੇ ਘਰੋਂ ਨਹੀਂ ਚਾਹ ਪੀਣੀ, ਉਹਦੇ ਘਰੋਂ ਨਹੀਂ ਪੀਣੀ, ਹਨਾ। ਤਾਂ ਇਹੋ ਜਿਹਾ ਜਾਤ ਪਾਤ ਦਾ ਖੰਡਨ ਆਪਣੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਤੇ ਉਹਨਾਂ ਨੇ ਇਹਨਾਂ ਜਾਤ ਪਾਤ ਦਾ ਖੰਡਨ ਕੀਤਾ ਸੀਗਾ ਤੇ ਇਹ ਲੋਕ ਭੁੱਲ ਚੁੱਕੇ ਆ।
ਹਾਂਜੀ, ਪ੍ਰਕਾਸ਼ ਪੁਰਬ ਜੀ।
ਇਹਨਾਂ ਦੇ ਸਿਰ ਜਿਹੜੀ ਆ ਉਹ ਜਿਹੜੀ ਸਿਆਸਤ ਜਿਹੜੀ ਉਹ ਚੜ੍ਹ ਚੁੱਕੀ ਆ, ਹੰਕਾਰ ਆ ਚੁੱਕਿਆ ਆ ਤੇ ਇਹ ਭੁੱਲ ਚੁੱਕੇ ਆ ਇਹਨਾਂ ਸਾਰਿਆਂ ਨੂੰ।
ਹੂੰ ਹੂੰ ਹੂੰ
ਤੇ ਅਸੀਂ ਜਿਹੜਾ ਜਾਤ ਪਾਤ ਦਾ ਬਿਲਕੁਲ ਖੰਡਨ ਕਰਦੇ।
ਹੂੰ ਕੀ ਪੋਲਰਾਈਜੇਸ਼ਨ ਦੀ ਰਾਜਨੀਤੀ ਹੈ ਜਿਹੜੀ, ਧਰੁਵੀਕਰਨ ਦੀ ਰਾਜਨੀਤੀ ਵੀ ਉਹ ਭਾਰੂ ਹੈ? ਜਿਵੇਂ congress ਅਕਸਰ ਕਹਿੰਦੀ ਹੈ ਵੀ ਪੋਲਰਾਈਜੇਸ਼ਨ ਕਰਦੀ ਹੈ Bjp, ਕੀ ਇਸ ਬਿਆਨ ਨੂੰ ਉਸ ਸੰਦਰਭ ਦੇ ਵਿੱਚ ਦੇਖ ਸਕਦੇ ਹੋ ਵੀ ਇੱਥੇ Raja Warring ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਅੱਛਾ, ਬਿਲਕੁਲ ਕਰ ਰਹੇ ਨੇ। ਤੁਸੀਂ ਇੱਕ ਨਹੀਂ, ਉਹਨਾਂ ਦੇ ਚਾਰ ਪੰਜ ਬਿਆਨ ਵੇਖੋ, ਉਹਨਾਂ ਵਿੱਚ ਇਹਨਾਂ ਨੇ ਕੋਈ ਨਾ ਕੋਈ ਇਦਾਂ ਦੀ ਗੱਲ ਕੀਤੀ ਹੁੰਦੀ ਆ। ਮੈਨੂੰ ਤਾਂ ਕਈ ਵੇਲੇ ਸਮਝ ਨਹੀਂ ਆਉਂਦੀ ਕਿ ਮਤਲਬ ਕਿ ਸੋਚ ਕੇ ਆਉਂਦੇ ਆ ਕਿ ਮੈਂ ਇਦਾਂ ਬੋਲਣਾ ਕਿ ਜਾਂ ਉਦਾਂ ਹੀ ਇਸ ਤਰ੍ਹਾਂ ਹੀ ਬੋਲੀ ਤੁਰੀ ਜਾਂਦੇ ਆ ਵੀ ਸਮਝਦੇ ਨਹੀਂ ਆ ਕੁਛ ਵੀ। ਇੱਕ ਵੱਡਾ ਚਿਹਰਾ ਹੋਣਾ ਤੇ ਇੰਨਾ ਤੁਹਾਡੇ ਮਗਰ ਦੁਨੀਆ ਹੋਵੇ, ਇੰਨਾ ਤੁਹਾਨੂੰ ਹਨਾ ਉਹਨਾਂ ਨੇ ਵਿਸ਼ਵਾਸ ਕਰਕੇ ਜਿਤਾਇਆ ਹੋਵੇ, ਤਾਂ ਤੁਸੀਂ ਉਹਨਾਂ ਦੀਆਂ ਆਸਾਂ ਮੁਰਾਦਾਂ ਤੇ ਇੰਨਾ ਪਾਣੀ ਫੇਰ ਰਹੇ ਆ ਤੇ ਲੋਕਾਂ ਨੂੰ ਯਕੀਨ ਫਿਰ ਕਿੱਥੇ ਹੋਣਾ, ਕਿਸੇ ਤੇ ਨਹੀਂ ਹੋਣਾ। ਜਿੱਦਾਂ ਆਮ ਆਦਮੀ ਸਰਕਾਰ ਆਈ ਆ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਆ ਉੱਠ ਚੁੱਕਿਆ ਆ ਤੇ ਉਹਨਾਂ ਨੂੰ ਹੁਣ ਕਿਸੇ ਸਰਕਾਰ ਤੇ ਵਿਸ਼ਵਾਸ ਨਹੀਂ ਹੁੰਦਾ। ਫਿਰ ਵੀ ਜਿਹੜਾ ਆ ਉਹ ਕਹਿੰਦੇ ਆ ਵੀ ਆਪਾਂ ਜਿਹੜੀ ਆ Shiromani Akali Dal ਲੈ ਕੇ ਆਉਣੀ, ਕਿਉਂਕਿ ਉਦੋਂ ਸਾਡੇ ਮਸਲੇ ਕਈ ਹੱਲ ਹੋਏ ਆ। ਆਹ ਕੱਲ੍ਹ ਦਾ ਇੰਸੀਡੈਂਟ ਵੇਖ ਲਓ ਤੁਸੀਂ ਵੀ, ਮਤਲਬ ਕਿ ਆਪਣੇ ਕਿਸਾਨ ਭਰਵਾਨ ਕਿਸਾਨ ਯੂਨੀਅਨ ਨੂੰ ਕਿੰਨਾ ਕੁੱਟ ਪਈ ਆ ਤੇ ਥਾਣਿਆਂ 'ਚ ਵੀ ਲੈ ਕੇ ਗਏ ਆ।
ਧਰਨੇ ਤੁਹਾਡੇ ਇੱਥੇ ਵੀ ਲਾਏ ਸੀ ਲੋਕਾਂ ਨੇ।
ਮੈਂ ਕਿਹਾ ਇੱਥੇ ਅਧਿਆਪਕਾਂ ਨੇ ਲਾਏ, ਡਾਕਟਰਾਂ ਨੇ ਲਾਏ, ਉਹਨਾਂ ਨੇ ਜਿਹੜੇ ਹੈਗੇ ਆ ਬੇਰੁਜ਼ਗਾਰ, ਉਹਨਾਂ ਨੇ ਟੀ-ਸ਼ਰਟਾਂ ਉਤਾਰ ਕੇ ਇੱਥੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਆ।
ਹੂੰ
ਬੁਰਾ ਹਾਲ ਹੋਇਆ ਪਿਆ ਆ, ਬੁਰਾ ਹਾਲ ਬਸ। ਮਤਲਬ ਕਿ ਸਰਕਾਰਾਂ ਵੇਖ ਨਹੀਂ ਰਹੀਆਂ ਕੁਛ ਨਹੀਂ, ਆਪਣੇ ਰੋਡ ਸ਼ੋਅ ਕਰੀ ਜਾਂਦੇ ਆ ਤੇ ਜਿਹੜੇ ਲੋਕ ਸੜਕਾਂ ਦੇ ਉੱਤੇ ਆ ਤੁਸੀਂ ਉਹਨਾਂ ਵੱਲ ਤੇ ਧਿਆਨ ਦਿਓ, ਉਹਨਾਂ ਦੀਆਂ ਗੱਲਾਂ ਸੁਣੋ ਜਾ ਕੇ ਵੀ ਉਹ ਕੀ ਚਾਹੁੰਦੇ ਨੇ। ਲੋਕਾਂ ਕਰਕੇ ਅਸੀਂ ਲੀਡਰ ਬਣਦੇ ਆ ਤੇ ਜੇ ਲੀਡਰ ਹੀ ਇਦਾਂ ਕਰਨ ਤੇ ਫਿਰ।
ਹੂੰ ਤਾਂ ਉਹਨਾਂ ਨੇ ਇਹ ਵੀ ਸਵਾਲ ਚੁੱਕੇ, ਕਹਿੰਦੇ ਧਰਮੀ ਫੌਜੀ ਕਿੱਥੇ ਨੇ, ਉਹ ਕਿਉਂ ਨਹੀਂ ਨਜ਼ਰ ਆ ਰਹੇ? Raja Warring ਨੇ ਕਿਹਾ ਸਾਰੀ congress ਜਿਹੜੀ ਹੈ, ਮਤਲਬ ਕਰਨ ਬੁਰਜ ਉਹਨਾਂ ਦੀ ਮੈਂ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਪੁੱਛ ਤਾਂ ਲਓ ਧਰਮੀ ਫੌਜੀ ਕਿੱਥੇ ਨੇ, ਕਹਿੰਦੇ ਉਹ ਨਹੀਂ ਦਿਖ ਰਹੇ ਕਿਤੇ।
ਮੈਂ ਕਿਹਾ ਮੈਨੂੰ ਤੇ ਕਰਨ ਬੁਰਜ ਜੀ ਦੇ ਹਾਸਾ ਆਉਂਦਾ, ਜੋ Raja Warring ਜੀ ਬੋਲ ਜਾਂਦੇ ਉਹ ਮਗਰ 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 ਉਹੀ ਕੁਝ ਬੋਲੀ ਜਾਂਦੇ ਆ। ਪਹਿਲਾਂ ਸੋਚਣ ਸਮਝਣ, ਪਹਿਲਾਂ ਆਪਣਾ ਪਰਿਵਾਰ ਦੱਸਣਗੇ ਤੁਹਾਡਾ ਪਰਿਵਾਰ ਕੀ ਸੀ, ਤੁਹਾਡੇ ਫਾਦਰ ਸਾਹਿਬ ਕਿੱਥੇ ਸੀ ਤੇ ਉਹਨਾਂ ਨੇ ਕੀ ਕੀਤਾ।
ਹਾਂਜੀ।
ਇਹ ਕਰਨ ਬੁਰਜ ਜੀ ਦੱਸਣ ਜ਼ਰੂਰ ਲੋਕਾਂ ਨੂੰ। ਆਪਾਂ ਖੈਰਦੀਨ ਗਏ ਸੀਗੇ, ਉਹਨਾਂ ਦਾ ਜੱਦੀ ਪਿੰਡ ਆ, ਉੱਥੋਂ ਦੇ ਆ।
ਹਾਲਾਂਕਿ ਉਹਨਾਂ ਨੂੰ ਮੈਂ ਇਹ ਸਵਾਲ ਜਿਹੜਾ ਤੁਸੀਂ ਕਿਹਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵਲਟੋਹਾ ਸਾਹਿਬ ਦੀ ਮੈਂ ਇੰਟਰਵਿਊ ਕੀਤੀ, ਵਲਟੋਹਾ ਸਾਹਿਬ ਨੇ ਕਿਹਾ ਵੀ ਜਿਹੜੀ ਸਮੈਕ ਆਈ ਇਸ ਏਰੀਏ ਦੇ ਵਿੱਚ ਉਹ ਕਰਨ ਬੁਰਜ ਦਾ ਪਰਿਵਾਰ ਲੈ ਕੇ ਆਇਆ।
ਹਾਂਜੀ, ਹਾਂ
ਉਹ ਕਹਿੰਦੇ ਵਲਟੋਹਾ ਸਾਹਿਬ ਤਾਂ ਆਪ ਅਕਾਲੀ ਦਲ ਦੇ ਵਿੱਚੋਂ ਨਿਕਲੇ ਹੋਏ ਨੇ, ਜਥੇਦਾਰਾਂ ਨੇ ਕੱਢੇ ਹੋਏ ਨੇ।
ਬਿਲਕੁਲ ਜੀ। ਨਹੀਂ ਜੀ, ਇਹ ਉਹਨਾਂ ਦਾ ਪਿੰਡ ਬੋਲਦਾ ਆ। ਉਹਨਾਂ ਦੇ ਪਿੰਡ sukhbir badal ਜੀ ਦਾ ਰੈਲੀ ਜਿੰਨਾ ਇਕੱਠ ਹੋਇਆ ਇੱਕ ਦਿਨ ਅਸੀਂ ਕਰਨ ਬੁਰਜ ਦੇ ਪਿੰਡ, ਉਹਦੇ ਪਿੰਡ ਉਹਦੇ ਫਾਰਮ ਲੱਗੇ ਸੀਗੇ ਜਿਹੜੇ ਇਹਨਾਂ ਦੇ ਲੋਕਾਂ ਦੇ ਗਰੀਬ ਖੂਨ ਪਸੀਨੇ ਤੋਂ ਬਣੇ ਹੋਏ ਫਾਰਮ ਆ ਨਾ, ਤੇ ਉੱਥੇ ਇੰਨਾ ਵੱਡਾ ਇਕੱਠ ਹੋਇਆ, ਤੁਸੀਂ ਫੋਟੋਜ਼ ਦੇਖਿਓ, ਮਤਲਬ ਕਿ ਲੋਕ ਕਹਿੰਦੇ ਆ ਕਿ ਨਹੀਂ ਸਾਨੂੰ ਇਹੋ ਜਿਹਾ।
ਹੂੰ ਕਰਨ ਬੁਰਜ ਦੇ ਪਿੰਡ। ਅੱਛਾ ਅੱਛਾ ਜੀ, ਹਾਂਜੀ, ਹੂੰ ਜੀ। ਉਹ ਜਿੱਧਰੋਂ ਜਾਂਦੇ ਆ ਇਹਨਾਂ ਦੇ ਫਾਰਮ ਨੂੰ, ਰਸਤੇ ਦੇ ਵਿੱਚ ਜਿਹੜੀਆਂ ਝੰਡੀਆਂ ਲੱਗੀਆਂ ਸੀ।
ਹਾਂਜੀ, ਪਿੰਡ ਖੈਰਦੀਨ ਕੇ ਜਿਹੜਾ ਆ ਇਹਨਾਂ ਦਾ ਪਿੰਡ ਆ, ਤੇ ਉੱਥੇ ਜਿਹੜਾ ਆ ਅਕਾਲੀ ਦਲ ਦਾ ਜਿਹੜਾ ਬਹੁਤ ਵੱਡਾ ਇਕੱਠ ਹੋਇਆ, ਰੈਲੀ ਦਾ ਰੂਪ ਹੀ ਲੈ ਲਿਆ ਸੀਗਾ ਉਸ ਇਕੱਠ ਨੇ, ਵੀ ਘਰਾਂ 'ਚ ਕੋਈ ਰਿਹਾ ਨਹੀਂ, ਸਾਰੇ ਉੱਥੇ ਆ ਗਏ।
ਜੀ
ਤਾਂ ਲੋਕਾਂ ਨੂੰ ਪਤਾ ਆ ਵੀ ਕੌਣ ਕਿੱਥੇ ਸਟੈਂਡ ਕਰਦਾ ਹੈ ਤੇ ਕਿਹਨੇ ਸਾਡੇ ਨਾਲ ਖੜਨਾ ਹੈ ਤੇ ਕਿਹਨੇ ਜਿਹੜਾ ਆ ਮਤਲਬ ਕਿ ਬਾਅਦ ਵਿੱਚ ਆਸੇ-ਪਾਸੇ ਹੋ ਜਾਣਾ ਆ।
ਜੀ।
ਤੇ
ਉਹਨਾਂ ਨੇ Amritpal bath ਉਹਨਾਂ ਤੇ ਵੀ ਵੀ ਬਈ ਸਵਾਲ ਚੁੱਕੇ। ਉਹ ਕਹਿੰਦੇ Amritpal bath ਸੀ ਜਿਹੜੇ, ਉਹਨਾਂ ਦੀ ਕੋਈ ਵੀਡੀਓ ਜਿਹੜੀ ਕਾਲ ਰਿਕਾਰਡਿੰਗ ਕਹਿੰਦੇ ਨਿਕਲੀ ਸੀ, ਕੋਈ ਨਸ਼ਾ ਕਹਿੰਦੇ ਇੱਥੇ Amritpal bath ਦਾ ਚੱਲਦਾ, ਉਹ ਇਸੇ ਤਰੀਕੇ ਨਾਲ ਕਹਿੰਦੇ ਨੇ, ਤੁਹਾਡੇ ਤੇ ਇਲਜ਼ਾਮ ਲਾਏ ਉਹਨਾਂ ਨੇ।
ਹੂੰ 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 ਵੇਖੋ ਜੀ, ਮੈਨੂੰ ਤਾਂ ਇੰਨਾ ਪਤਾ ਕਿ ਮੈਂ ਧਰਮੀ ਫੌਜੀ ਦੀ ਧੀ ਆ, ਠੀਕ ਆ। ਇਹ ਹੁਣ ਮਤਲਬ ਕਿ ਹੁਣ Raja Warring ਜੀ ਨੂੰ ਪੁੱਛਿਆ ਜਾਵੇ ਕਿ ਜਿਹੜਾ ਇੱਕ ਵਪਾਰੀ ਸੀਗਾ, ਇਹਨਾਂ ਤੋਂ ਇੰਨਾ ਤੰਗ ਹੋ ਕੇ ਉਹਨੇ ਸੁਸਾਈਡ ਨੋਟ ਉੱਤੇ ਇਹਨਾਂ ਦਾ ਨਾਮ ਲਿਖਿਆ ਸੀਗਾ, ਉਹਨਾਂ ਉਹ ਉਹਨਾਂ ਨੇ ਸੁਸਾਈਡ ਕਰ ਲਿਆ ਤੇ ਉਹਨਾਂ ਦਾ ਪਰਿਵਾਰ ਪੰਜਾਬ ਛੱਡ ਕੇ ਚਲਿਆ ਗਿਆ। ਕਿਸੇ ਨੂੰ ਇੰਨਾ ਕੀ ਪਤਾ ਕੀ ਟੌਰਚਰ ਕੀਤਾ ਹੋਏਗਾ। ਤਾਂ ਮਤਲਬ ਕਿ ਤੁਸੀਂ ਕਿਸੇ ਦੇ ਸਵਾਲ ਚੁੱਕਣ ਨਾਲੋਂ ਚੰਗਾ ਆ ਪਹਿਲਾਂ ਆਪਣਾ ਦੱਸੋ ਕਿ ਤੁਸੀਂ ਕਿੰਨੇ ਕੁ ਦੁੱਧ ਧੋਤੇ ਹੋ, ਤੇ ਉਹ ਕਲੀਅਰ ਕਰੋ ਤੁਸੀਂ ਪਹਿਲਾਂ।
ਹੂੰ ਹੂੰ ਹੂੰ
ਕਰਨ ਬੁਰਜ ਕਲੀਅਰ ਕਰੇ ਕਿ ਉਹਦੇ ਫਾਦਰ ਸਾਹਿਬ ਕੀ ਸੀਗੇ ਤੇ ਕੀ ਕਰਦੇ ਰਹੇ ਆ।
ਹੂੰ
ਤੇ ਸਾਰੀ ਦੁਨੀਆ ਨੂੰ ਪਤਾ ਹੈ, ਉੱਥੇ ਪਿੰਡ 'ਚ ਜਿਹਦੇ ਕੋਲ ਮਰਜ਼ੀ ਪੁੱਛ ਲਓ, ਸਾਰੇ ਕਹਿੰਦੇ ਸਾਡੇ ਖੂਨ ਪਸੀਨੇ ਦੀ ਕਮਾਈ ਇਹਨਾਂ ਦੇ ਫਾਰਮਾਂ ਤੇ ਲੱਗੀ ਹੋਈ ਹੈ ਸਾਰੀ।
ਹਾਂਜੀ, ਹੂੰ
ਤਾਂ ਜਿਹੜਾ ਗੈਂਗਸਟਰ ਕਹਿਣਾ ਤੇ ਇਦਾਂ ਦੇ ਇਲਜ਼ਾਮ ਲਾਉਣੇ ਜਿਹੜੇ ਆ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਤੇ ਫਿਰ ਕਿਸੇ ਤੇ ਇਲਜ਼ਾਮ ਲਾਉਣ।
ਹੂੰ ਹੂੰ ਜੀ। ਹਰਮੀਤ ਸੰਧੂ ਨੂੰ ਕਿਵੇਂ ਦੇਖਦੇ ਹੋ? ਉਹ ਪਹਿਲਾਂ ਇੱਥੋਂ ਹੀ ਅਕਾਲੀ ਦਲ ਵੱਲੋਂ ਲੜਦੇ ਰਹੇ ਨੇ, ਤਿੰਨ ਵਾਰ ਦੇ ਐਮ ਐਲ ਏ ਨੇ, ਇਸ ਵਾਰ ਉਹ Aam aadmi party ਦੇ ਵਿੱਚ ਨੇ।
ਜੀ। ਪਹਿਲੋਂ ਜੇ ਤਿੰਨ ਵਾਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਨਾ, ਤਿੰਨ ਵਾਰ ਹਰਾਇਆ ਵੀ ਆ, ਤਿੰਨ ਵਾਰ ਇੱਥੋਂ ਹਾਰ ਕੇ ਹਾਰ ਦਾ ਮੂੰਹ ਸਾਹਮਣਾ ਕਰਕੇ ਤੇ ਫੇਰ ਹੀ ਉਹ ਜਿਹੜਾ ਆਮ ਆਦਮੀ 'ਚ ਗਏ ਆ, ਕਿਉਂਕਿ ਉਹਨਾਂ ਨੂੰ ਲੱਗ ਗਿਆ ਕਿ ਅਕਾਲੀ ਦਲ ਤਾਂ ਗਈ ਬਸ ਸਰਕਾਰ, ਸਾਰਿਆਂ ਨੂੰ ਵਹਿਮ ਇਹੋ ਹੀ ਸੀਗਾ ਅਕਾਲੀ ਦਲ ਹੁਣ ਨਹੀਂ ਉੱਠਦੀ। ਪਰ ਕਹਿੰਦੇ ਨਾ ਵਾਹਿਗੁਰੂ ਰੱਖਣ ਵਾਲਾ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਦਰਬਾਰ ਸਾਹਿਬ ਉੱਥੇ ਗੋਲੀ ਤੋਂ ਉਹਨਾਂ ਨੇ ਇੰਨੀ ਨੇੜਿਓਂ ਬਚਾ ਸਕਦਾ ਨਾ ਸ਼੍ਰੀ ਗੁਰੂ ਰਾਮਦਾਸ ਜੀ, ਤਾਂ ਉਹ ਜੇ ਅਸੀਂ ਸੱਚੇ ਹਾਂ ਤੇ ਸਾਡੀ ਸਰਕਾਰ ਨੂੰ ਵੀ ਉਠਾ ਸਕਦੇ ਨੇ। ਤਾਂ ਉਹਨਾਂ ਨੇ ਸੋਚਿਆ ਇਹ ਇੱਦਾਂ ਡੁੱਬਦੀ ਬੇੜੀ ਆ, ਇਹ 'ਚ ਮੈਂ ਪੈਰ ਨਾ ਹੀ ਰੱਖਾਂ। ਪਰ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਜਿਹ 'ਚ ਪੈਰ ਉਹ ਰੱਖ ਰਹੇ ਆ ਉਹ ਡੁੱਬਦੀ ਬੇੜੀ ਤਾਂ ਉਹ ਹੈ, ਲੋਕੀ ਤਾਂ ਉਹਨਾਂ ਦੇ ਸਤਾਏ ਹੋਏ ਆ।
ਹੂੰ ਹੂੰ ਹੂੰ
ਪਰ ਉਹਨਾਂ ਨੇ ਮੈਨੂੰ ਲੱਗਦਾ ਕੁਰਸੀ ਦੇ ਲਾਲਚ ਵੀ ਕਹਿੰਦੇ ਨਾ ਇੱਕ ਮਿੱਥ ਬਣੀ ਆ ਵੀ ਜਿਹੜੀ ਸੱਤਾ 'ਚ ਹੁੰਦੀ ਆ ਸਰਕਾਰ ਜਿਮਨੀ ਚੋਣ ਉਹੀ ਜਿੱਤਦੀ ਆ, ਤਾਂ ਉਹਨਾਂ ਨੂੰ ਲੱਗਿਆ ਕਿ ਉਹੀ ਵੀ ਉਹੀ ਕੰਮ ਹੋਏਗਾ ਸ਼ਾਇਦ।
ਹੂੰ ਜੀ ਜੀ
ਪਰ
ਉਹ ਇਹੀ ਕਹਿ ਰਹੇ ਨੇ, ਉਹ ਕਹਿੰਦੇ ਥਾਂ ਥਾਂ ਤੇ, ਉਹ ਕਹਿੰਦੇ ਵੀਹ ਪੱਚੀ ਹਜ਼ਾਰ ਵੋਟ ਵੱਧ ਲਵਾਂਗੇ ਅਸੀਂ।
ਅੱਛਾ ਬਸ ਜੀ, ਇਸੇ ਚੀਜ਼ ਨੂੰ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜੇ ਇਹਨਾਂ ਤਿੰਨਾਂ ਚੌਵਾਂ ਸਾਲਾਂ 'ਚ ਸਰਕਾਰ ਨੇ ਕੁਛ ਨਹੀਂ ਕੀਤਾ ਤੇ ਹੁਣ ਵੀ ਨਹੀਂ ਕੁਛ ਕਰਨਾ, ਤਾਂ ਲੋਕ ਜਿਹੜਾ ਆ ਬੜਾ ਭਰਵਾਂ ਹੁੰਗਾਰਾ ਦੇ ਰਹੇ ਆ।
ਹੂੰ ਹਾਂਜੀ ਹੂੰ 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 Amritpal singh ਉਹਨਾਂ ਦਾ ਪਰਿਵਾਰ, ਜਿਵੇਂ ਤੁਸੀਂ ਕਹਿੰਦੇ ਹੋ ਵੀ ਪਿਛਲੀ ਵਾਰ ਤੁਹਾਡੇ ਪਰਿਵਾਰ ਵੱਲੋਂ ਸਾਥ ਦਿੱਤਾ ਗਿਆ ਉਹਨਾਂ ਦਾ, ਇਸ ਵਾਰ ਉਹਨਾਂ ਨੇ ਮਨਦੀਪ ਸਿੰਘ ਹੁਣੀ ਨੇ ਜਿਹੜੇ ਖੜੇ ਕੀਤੇ ਨੇ, ਹਾਲਾਂਕਿ ਵਾਰਿਸ ਪੰਜਾਬ ਦੇ ਵੱਲੋਂ ਨਹੀਂ, ਉਹ ਇੰਡੀਪੈਂਡੈਂਟ ਖੜੇ ਨੇ, ਪਰ ਉਹ ਸਪੋਰਟ ਉਹਨਾਂ ਨੂੰ ਕਰ ਰਹੇ ਨੇ।
ਬਾਕੀ ਚੌਦਾਂ ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜਾਏ। ਓਕੇ,
ਉਹ ਕਦੇ ਟਾਕਰੇ ਹੋਏ ਉਹਨਾਂ ਨਾਲ, ਮਿਲੇ ਕਿਤੇ ਜਾਂ ਗੱਲਬਾਤ ਹੋਈ ਕੋਈ?
ਨਹੀਂ ਮੈਲ ਨਹੀਂ ਮਿਲੀ ਹੋਰ।
ਕਿਉਂਕਿ ਜਿਵੇਂ ਤੁਸੀਂ ਧਰਮੀ ਪਰਿਵਾਰ ਦੇ ਵਿੱਚੋਂ ਕਹਿੰਦੇ ਹੋ, ਧਰਮੀ ਫੌਜੀ ਪਰਿਵਾਰ ਚੋਂ।
ਬਿਲਕੁਲ ਬਿਲਕੁਲ ਬਿਲਕੁਲ। ਅਹ ਮੇਰੀ ਮੇਰੀ ਗੱਲ ਨਹੀਂ ਹੋਈ, ਹੋਰ ਕਿਸੇ ਦੀ ਸਾਡੀ ਟੀਮ ਚੋਂ ਹੋਈ ਹੋਊ ਤੇ ਉਹ ਵੱਖਰੀ ਗੱਲ ਆ ਕਿ ਕਿਸੇ ਨੇ ਕੀਤੀ ਹੋਊਗੀ ਗੱਲ।
ਹਾਂਜੀ ਹੂੰ
ਤੇ ਬਾਕੀ ਜਿਹੜਾ ਹਾਂਜੀ ਦੋ ਹਜ਼ਾਰ ਹਾਂਜੀ ਕੀਤਾ ਸੀ, ਸਮਰਥਨ ਕੀਤਾ ਸੀਗਾ ਆਪਾਂ।
ਹਾਂਜੀ
ਬਾਕੀ ਹੁਣ ਜਿਹੜਾ ਆ ਆਪਾਂ ਪਹਿਲੋਂ ਆ ਗਏ ਤੇ ਮੈਂ ਅਪੀਲ ਕੀਤੀ ਸੀਗੀ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਇੱਕ ਧਰਮੀ ਫੌਜੀ ਪਰਿਵਾਰ ਦਾ ਸਾਥ ਦਿਓ, ਪਰ ਉਹਨਾਂ ਨੇ ਢਾਈ ਮਹੀਨੇ ਬਾਅਦ ਆਪਣਾ ਕੈਂਡੀਡੇਟ ਖੜਾ ਕਰਤਾ। ਚਲੋ ਆਪਣੀ ਮਿਹਨਤ ਕਰ ਰਹੇ, ਅਸੀਂ ਆਪਣੀ ਕਰ ਰਹੇ ਹਾਂ, ਜਿੱਦਾਂ ਮੈਦਾਨ ਫਤਿਹ ਹੋਊਗਾ ਉਹ ਸੰਗਤ ਦੇ ਹੱਥ ਆ ਜੀ।
Bjp ਨੂੰ ਕਿਵੇਂ ਦੇਖਦੇ ਹੋ?
Bjp ਦਾ ਤਾਂ ਤੁਸੀਂ ਹੁਣ ਨਾਂ ਲੈ ਲਿਆ, ਮੈਨੂੰ ਕਦੀ ਕਦੇ ਨੇ ਕੁਐਸਚਨ ਹੀ ਨਹੀਂ ਕੀਤਾ Bjp ਦਾ, ਸਾਨੂੰ ਪਤਾ ਹੀ ਨਹੀਂ ਉਹ ਕੀ ਕਰ ਰਹੇ ਆ ਤੇ ਕੀ ਨਹੀਂ ਕਰ ਰਹੇ।
ਹੂੰ ਕਿਉਂਕਿ ਇਹ ਵੀ ਗੱਲਾਂ ਚੱਲੀਆਂ ਸੀ ਨਾ ਵੀ ਅਕਾਲੀ ਦਲ ਤੇ Bjp ਦਾ ਸਮਝੌਤਾ ਹੋਊ ਸਤਾਈ ਦੇ ਵਿੱਚ।
ਇਹ ਜੀ ਇਹ ਤਾਂ ਬਾਦਲ ਸਾਹਿਬ ਨੂੰ ਪਤਾ ਹੋਏਗਾ ਜਾਂ ਉਹਨਾਂ ਦੇ ਵੱਡੇ ਲੀਡਰਾਂ ਨੂੰ ਪਤਾ ਹੋਏਗਾ, ਅਸੀਂ ਤਾਂ ਜੀ ਚੋਣ ਪ੍ਰਚਾਰ 'ਚ ਬਿਜ਼ੀ ਆ, ਇਹਨਾਂ ਗੱਲਾਂ ਦਾ ਨਹੀਂ ਪਤਾ।
ਹੂੰ ਜੀ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇਹੋ ਅਪੀਲ ਕਰੂੰਗੀ ਕਿ ਇਸ ਵਾਰ ਜਿਹੜਾ ਆ ਆਪਾਂ ਨੂੰ ਇੱਕ ਬੀਬੀ ਕੈਂਡੀਡੇਟ ਮਿਲੀ ਆ ਤੇ ਨਾਲ ਹੀ ਇੰਨੇ ਹੋਣਹਾਰ ਨੇ, ਪ੍ਰਿੰਸੀਪਲ ਰਿਟਾਇਰਡ ਨੇ, ਜਿੱਦਾਂ ਉਹਨਾਂ ਨੇ ਸਾਨੂੰ ਪੜ੍ਹਾ ਲਿਖਾ ਕੇ ਤੇ ਹੋਰ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੰਨੇ ਕਾਬਿਲ ਬਣਾਇਆ, ਇਸੇ ਤਰ੍ਹਾਂ ਉਹ ਇਸ ਹਲਕੇ ਨੂੰ ਵੀ ਇਸ ਕਾਬਿਲ ਬਣਾਉਣਗੇ ਤੇ ਇਸ ਵਾਰ ਵੋਟ Shiromani Akali Dal ਆਪਣੀ ਖੇਤਰੀ ਪਾਰਟੀ ਨੂੰ ਪਾਏ।
ਕਿਤੇ ਆਖਰੀ ਸਵਾਲ ਹੈ ਮੇਰਾ, ਕਿਤੇ ਅਗਲੀ ਵਾਰ ਹਰਮੀਤ ਸੰਧੂ ਫਿਰ ਵਾਪਸੀ ਤਾਂ ਨਹੀਂ ਕਰ ਲੈਣਗੇ ਅਕਾਲੀ ਦਲ ਦੇ ਵਿੱਚ?
ਨਹੀਂ ਜੀ, ਉਹ ਬਾਦਲ ਸਾਹਿਬ ਨੇ ਕਹਿ ਤਾ, ਕਹਿੰਦੇ ਲਾਗੇ ਤਾਗੇ ਵੀ ਨਹੀਂ ਆਉਣ ਦਿੰਦੇ ਇਹਨਾਂ ਨੂੰ।
ਹੂੰ
ਕਈਆਂ ਸੁਣਨ ਚ ਆਇਆ ਸੀਗਾ ਕਿ ਉਹ ਗੁੰਮਰਾਹ ਕਰ ਰਹੇ ਲੋਕਾਂ ਨੂੰ, ਮੈਂ ਤਾਂ ਅਕਾਲੀ ਦਲ ਚ ਚੱਲ ਜਾਣਾ ਆ ਫੇਰ, ਪਰ ਬਾਦਲ ਸਾਹਿਬ ਨੇ ਕਦੀ ਵੀ ਇਹਨਾਂ ਨੂੰ ਲਾਗੇ ਨਹੀਂ ਲਾਉਣਾ, ਕਿਉਂਕਿ ਇਹ ਬੰਦਾ ਗੱਦਾਰ ਆ ਤੇ ਇਹਨੇ ਗੱਦਾਰ ਹੀ ਰਹਿਣਾ।
ਹਾਂਜੀ ਹੂੰ ਪੱਤਾ ਕੱਟਿਆ ਗਿਆ ਉਹਨਾਂ ਦਾ ਪੱਕੇ ਤੌਰ ਤੇ?
ਪੱਤਾ ਕੱਟਿਆ ਗਿਆ, ਕੱਟਿਆ ਗਿਆ ਪੱਕਾ ਹੀ।
ਹੂੰ ਜੀ ਧੰਨਵਾਦ ਜੀ ਸਮਾਂ ਦੇਣ ਲਈ, ਬਹੁਤ ਬਹੁਤ ਧੰਨਵਾਦ।